ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਵਿੱਚ ਸੰਤ ਸਾਧ ਮਹਾਂਪੁਰਖ ਕਿਸ ਲਈ ਆਉਂਦੇ ਨੇ, ਇਹ ਵਿਸ਼ਾ ਆਪਾਂ ਵਿਚਾਰਿਆ। ਔਰ ਉਹਦੇ ਬਾਅਦ ਕੱਲ੍ਹ ਅਸੀਂ ਇਹ ਦੇਖਿਆ ਕਿ ਇਤਿਹਾਸਕ ਤੌਰ ਦੇ ਉੱਤੇ ਵੀ ਜੋ ਪੰਥ ਦੇ ਵਿੱਚ, ਖਾਲਸਾ ਪੰਥ ਵਿੱਚ ਜਾਂ ਸਿੱਖ ਕੌਮ ਦੇ ਵਿੱਚ ਸਮੂਹਿਕ ਤੌਰ ਤੇ ਬਹੁਤ ਵੱਡੀਆਂ ਵੱਡੀਆਂ ਮਹਾਨ ਸ਼ਖਸੀਅਤਾਂ ਵੀ ਹੋਈਆਂ ਨੇ, ਉਹਨਾਂ ਦੇ ਨਾਂ ਨਾਲ ਵੀ ਕਦੀ ਸੰਤ ਸਾਧ ਮਹਾਂਪੁਰਖ ਬ੍ਰਹਮ ਗਿਆਨੀ ਨਹੀਂ ਲਾਇਆ ਗਿਆ। ਅੱਜ ਇਹ ਸਾਡੇ ਅਖੌਤੀ ਬ੍ਰਹਮ ਗਿਆਨੀ ਜਿਹੜੇ ਨੇ, ਉਹ ਆਪਣੇ ਆਪ ਨੂੰ ਬ੍ਰਹਮ ਗਿਆਨੀ ਬਣਾਉਣ ਵਾਸਤੇ ਕਈ ਵਾਰੀ ਉਹਨਾਂ ਦਾ ਨਾਮ ਵਰਤਦੇ ਨਾਲ ਕਹਿ ਦਿੰਦੇ ਨੇ ਕਿ ਫਲਾਣੇ ਮਹਾਂਪੁਰਖ, ਫਲਾਣੇ ਮਹਾਨ ਸਿੱਖ ਜਿਹੜੇ ਨੇ ਬ੍ਰਹਮ ਗਿਆਨੀ ਸਨ, ਉਹ ਬ੍ਰਹਮ ਗਿਆਨੀ ਸਨ, ਲੇਕਿਨ ਉਹਨਾਂ ਨੇ ਆਪਣੇ ਨਾਂ ਦੇ ਨਾਲ ਕਦੀ ਨਹੀਂ ਲਾਇਆ ਔਰ ਗੁਰੂ ਕਾਲ ਦੇ ਵਿੱਚ ਵੀ ਕਦੀ ਨਹੀਂ ਲਗਾਇਆ ਗਿਆ। ਅੱਜ ਅਸੀਂ ਇੱਕ ਹੋਰ ਪੱਖ ਵੇਖਾਂਗੇ ਕਿ ਉੱਥੇ ਹੋ ਕੀ ਰਿਹਾ। ਹੁਣ ਇਹ ਤਿੰਨ ਫੋਟੋ ਤੁਹਾਡੇ ਸਾਹਮਣੇ ਨੇ। ਸਿੱਖ ਨੇ ਸਿਰਫ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣਾ ਹੈ, ਹੋਰ ਕਿਸੇ ਅੱਗੇ ਸੀਸ ਨਿਵਾਉਂਦੇ ਤਾਂ ਸਿੱਖ ਦਾ ਸਿਰ ਕੱਟ ਜਾਵੇ, ਕੱਟ ਜਾਏ, ਸਿੱਖ ਨਹੀਂ ਗੁਰੂ ਗ੍ਰੰਥ ਸਾਹਿਬ ਤੋਂ ਸਿਵਾ ਕਿਸੇ ਅੱਗੇ ਸੀਸ ਨਿਵਾਉਂਦਾ। ਉਸ ਅਕਾਲ ਪੁਰਖ ਨੂੰ ਆਪਣੇ ਮਨ ਦੇ ਵਿੱਚ ਧਿਆਉਂਦਾ ਹੈ, ਉਹਦੇ ਅੱਗੇ ਤੇ ਹਰ ਵੇਲੇ ਉਹਦਾ ਸੀਸ ਨਿਵਿਆ ਹੋਇਆ, ਸੁਭਾਵਕ ਨਿਵਿਆ ਹੋਇਆ। ਉਹਦੇ ਵਾਸਤੇ ਕੋਈ ਦਿਖਾਵੇ ਦਾ ਮੱਥਾ ਟੇਕਣ ਦੀ ਲੋੜ ਨਹੀਂ, ਨਾ ਅਕਾਲ ਪੁਰਖ ਨਜ਼ਰ ਆਉਂਦਾ ਤੇ ਨਾ ਸਿੱਖ ਨੂੰ ਉਹ ਦਿਖਾਵੇ ਤੇ ਕਰਨ ਦੀ ਹੈ। ਆਪਣੇ ਮਨ ਕਰਕੇ ਹਰ ਵੇਲੇ ਅਕਾਲ ਪੁਰਖ ਨਾਲ ਜੁੜਿਆ ਹੋਇਆ। ਹੋਰ ਕੋਈ ਉਹਨੇ ਪੂਜਾ ਨਹੀਂ ਕਰਨੀ, ਕੋਈ ਵਿਖਾਵੇ ਦੀ ਪੂਜਾ ਨਹੀਂ ਕਰਨੀ, ਗੁਰਮਤਿ ਇਹ ਕਹਿੰਦੀ ਹੈ। ਤੇ ਉਹਨੇ ਪਹਿਲੀ ਫੋਟੋ ਜਿਹੜੀ ਹੈ ਉਹਦੇ ਵਿੱਚ ਬਾਬਾ ਨੰਦ ਸਿੰਘ ਦੀਆਂ ਜੁੱਤੀਆਂ ਸਾਂਭ ਕੇ ਰੱਖੀਆਂ ਹੋਈਆਂ ਨੇ, ਉਹਦੀਆਂ ਖੜਾਵਾਂ ਵਗੈਰਾ, ਉੱਥੇ ਜਾ ਕੇ ਲੋਕੀ ਮੱਥੇ ਟੇਕਦੇ ਨੇ। ਇਹ ਐਵੇਂ ਜੋ ਮੈਂ ਤੁਹਾਡੇ ਸਾਹਮਣੇ ਪੇਸ਼ ਕਰ ਰਿਹਾ ਨਾ, ਇਹ ਤਾਂ ਐਵੇਂ ਮਾੜੀਆਂ ਮੋਟੀਆਂ ਨਿਸ਼ਾਨੀਆਂ ਨੇ। ਇਹ ਕਈ ਜੋ ਕੁਝ ਹੋ ਰਿਹਾ ਤੁਸੀਂ ਹੈਰਾਨ ਰਹਿ ਜਾਓਗੇ। ਔਰ ਸਿੱਖ ਭੋਲੇ ਪਾਈ ਕਰੀ ਜਾ ਰਹੇ ਨੇ ਕਿ ਜਿਵੇਂ ਬੜਾ ਵੱਡਾ ਕਰਮ ਹੋਵੇ, ਬੜਾ ਮਹਾਨ ਕਰਮ ਹੋਵੇ, ਅਸੀਂ ਇਹੀ ਕਰਮ ਕਰਨ ਲਈ ਜੰਮੇ ਆ। ਔਰ ਦੂਸਰੇ ਦੇ ਵਿੱਚ ਉਹਦੀਆਂ ਫੋਟੋ ਪੂਜੀਆਂ ਜਾ ਰਹੀਆਂ ਨੇ, ਉਹਦਾ ਨਲਕਾ ਪੂਜਿਆ ਜਾ ਰਿਹਾ, ਇੱਕ ਭੌਰਾ ਕਿਹਾ ਜਾਂਦਾ ਵੀ ਇਹ ਭੋਰਾ ਉਹਦਾ, ਤੇ ਉੱਥੇ ਜਾ ਕੇ ਲੋਕੀ ਮੱਥੇ ਟੇਕਦੇ ਨੇ। ਉੱਥੇ ਉਹਦੀਆਂ ਅਲੱਗ-ਅਲੱਗ ਚੀਜ਼ਾਂ ਜਿਹੜੀਆਂ ਨੇ ਉਹ ਰੱਖੀਆਂ ਹੋਈਆਂ ਨੇ, ਨਲਕਾ ਉਹਨੂੰ ਸਜਾ ਕੇ ਰੱਖਿਆ ਹੋਇਆ, ਉਹਦੀ ਪੂਜਾ ਕਰਾਈ ਜਾ ਰਹੀ ਹੈ, ਫੋਟੋਆਂ ਦੀ ਪੂਜਾ ਕਰਾਈ ਜਾ ਰਹੀ ਹੈ। ਹੁਣ ਹਾਲੇ ਕਿ ਗੁਰੂ ਮਹਾਰਾਜ ਦੀਆਂ, ਗੁਰੂ ਸਾਹਿਬਾਨ ਦੀਆਂ ਜਿੰਨੀਆਂ ਫੋਟੋ ਨੇ ਮਨੋਕਲਪਤ ਨੇ, ਔਰ ਸਿੱਖ ਨੇ ਤਾਂ ਵੈਸੇ ਹੀ ਫੋਟੋ ਨਹੀਂ ਪੂਜਣੀ, ਜੇ ਅਸਲੀ ਹੋਵੇ ਤਾਂ ਵੀ ਨਹੀਂ ਪੂਜਣੀ, ਕਿਉਂਕਿ ਸਿੱਖ ਜਿਹੜਾ ਹੈ ਸ਼ਬਦ ਦਾ ਪੁਜਾਰੀ ਹੈ, ਅਕਾਲ ਦਾ ਪੁਜਾਰੀ ਹੈ। ਫੋਟੋਆਂ ਜਿਹੜੀਆਂ ਪੂਜਣੀਆਂ, ਇਹ ਮੂਰਤੀਆਂ ਦਾ, ਪੱਥਰਾਂ ਦੀਆਂ ਮੂਰਤੀਆਂ ਦਾ ਬਦਲਿਆ ਹੋਇਆ ਰੂਪ ਹੈ। ਦੋਨੋਂ ਜੜ ਵਸਤੂ ਨੇ, ਉਹ ਪੱਥਰ ਦੀ ਹੈ ਤੇ ਉਹ ਕਾਗਜ਼ ਦੀ ਹੈ, ਦੋਨੋਂ 'ਚ ਕੋਈ ਫਰਕ ਨਹੀਂ। ਸਿੱਖ ਨੇ ਤੇ ਬਿਲਕੁਲ ਫੋਟੋਆਂ ਵੱਲ ਧਿਆਨ ਵੀ ਨਹੀਂ ਦੇਣਾ। ਫੋਟੋ ਤਾਂ ਸਿੱਖ ਦਾ ਧਿਆਨ ਡਾਈਵਰਟ ਕਰਨ ਵਾਲੀ ਹੈ, ਸ਼ਬਦ ਤੋਂ ਤੋੜ ਕੇ ਤੇ ਕਿਸੇ ਮੂਰਤ ਨਾਲ ਜੋੜਨ ਵਾਲੀ ਹੈ, ਉੱਥੇ ਨਹੀਂ ਜਾਣਾ। ਪਰ ਚਲੋ ਜੇ ਆਪਾਂ ਇਹਨੂੰ ਠੀਕ ਮੰਨ ਲਈਏ ਇੱਕ ਪਲ ਲਈ, ਤਾਂ ਵੇਖੋ ਫਿਰ ਕੌਣ ਵੱਡਾ, ਰਾੜੇ ਵਾਲਾ ਵੱਡਾ ਕਿ ਗੁਰੂ ਨਾਨਕ ਵੱਡੇ? ਉਹਦੀ ਫੋਟੋ ਦਾ ਸਾਈਜ਼ ਵੇਖੋ ਤੇ ਉਹਦੀ ਫੋਟੋ ਦਾ ਸਾਈਜ਼ ਵੇਖੋ। ਇਹ ਕਰਮ ਕੀਤਾ ਜਾ ਰਿਹਾ। ਹਰ ਡੇਰੇ ਤੁਸੀਂ ਜਾ ਕੇ ਦੇਖੋ, ਜੇ ਗੁਰੂ ਸਾਹਿਬਾਨ ਦੀਆਂ ਕੋਈ ਮਨੋਕਲਪਿਤ ਫੋਟੋ ਤੁਹਾਨੂੰ ਨਜ਼ਰ ਆਉਣਗੀਆਂ, ਉਹ ਛੋਟੇ ਆਕਾਰ ਦੀਆਂ ਹੋਣਗੀਆਂ, ਜਿਹੜੇ ਉਹਨਾਂ ਦੀਆਂ ਮਹਾਂਪੁਰਖਾਂ ਦੀਆਂ ਉਹ ਵੱਡੀਆਂ ਹੋਣਗੀਆਂ, ਉਹਨਾਂ ਨੂੰ ਵੱਡਾ ਕਰਕੇ ਦਰਸਾਇਆ ਜਾ ਰਿਹਾ। ਸਿੱਖ ਨੂੰ ਕਿਸ ਨਾਲ ਵਧੇਰੇ ਜੋੜਿਆ ਜਾ ਰਿਹਾ? ਹੁਣ ਤੀਸਰੀ ਫੋਟੋ ਦੇ ਵਿੱਚ ਉੱਪਰ ਆਪਾਂ ਆਨੰਦ ਸਿੰਘ ਦੇ ਜੋੜੇ ਵੇਖੇ ਸੀ ਤੇ ਤੀਜੀ ਫੋਟੋ 'ਤੇ ਵੇਖ ਲਓ ਰਾੜੇ ਵਾਲੇ ਦੇ ਜੋੜੇ ਜਿਹੜੇ ਹੈ ਕਿਆ ਸਜਾ ਕੇ ਰੱਖੇ ਹੋਏ ਨੇ। ਵਾਹ ਸਿੱਖਾ, ਮੈਂ ਤਾਂ ਹੈਰਾਨ ਹੁੰਨਾ, ਜਿਹੜਾ ਸਿੱਖ ਜੁੱਤੀਆਂ ਪੂਜਣ ਲੱਗ ਪਿਆ, ਜੁੱਤੀਆਂ ਅੱਗੇ ਮੱਥਾ ਟੇਕ ਰਿਹਾ, ਭਾਵੇਂ ਕਿਸੇ ਦੀਆਂ ਵੀ ਹੋਣ, ਉਹਦੀ ਮਾਨਸਿਕ ਅਵਸਥਾ ਕਿਹੋ ਜਿਹੀ ਹੈ? ਉਹ ਕਦੋਂ ਇਸ ਮਾਨਸਿਕ ਗੁਲਾਮੀ ਚੋਂ ਨਿਕਲ ਸਕੇਗਾ? ਸ਼ਾਇਦ ਕਦੀ ਵੀ ਨਹੀਂ। ਇੱਕ ਮਾਨਸਿਕ ਗੁਲਾਮੀ ਹੈ ਜਿਹਦੇ ਵਿੱਚੋਂ ਗੁਰੂ ਸਾਹਿਬਾਨ ਨੇ ਸਾਨੂੰ ਕੱਢਿਆ, ਗੁਰੂ ਨਾਨਕ ਪਾਤਸ਼ਾਹ ਨੇ ਕੱਢਿਆ, ਤੇ ਮੁੜ ਕੇ ਉਸੇ ਮਾਨਸਿਕ ਗੁਲਾਮੀ 'ਚ ਸਿੱਖ ਨੂੰ ਜਕੜਿਆ ਜਾ ਰਿਹਾ। ਇਹ ਤੇ ਐਵੇਂ ਕਿਣਕਾ ਮਾਤਰ ਪ੍ਰਮਾਣ ਨੇ। ਕਿਤੇ ਉਹਨਾਂ ਦੇ ਭੋਰੇ ਪੂਜੇ ਜਾ ਰਹੇ ਨੇ, ਕਿਤੇ ਸੋਫੇ ਪੂਜੇ ਜਾ ਰਹੇ ਨੇ, ਕਿਤੇ ਟਾਇਲਟ ਦੀ ਸੀਟ ਰੱਖ ਕੇ ਪੂਜੀ ਜਾ ਰਹੀ ਹੈ ਕਿ ਇੱਥੇ ਉਹ ਟਾਇਲਟ ਜਾਂਦੇ ਸਨ। ਕੀ ਅਸੀਂ ਇਹਨਾਂ ਜੜ ਵਸਤੂਆਂ ਨੂੰ ਪੂਜ ਕੇ, ਜਿਹੜੀਆਂ ਅਸੀਂ ਆਮ ਦੁਨਿਆਵੀ ਤੌਰ ਤੇ ਪੈਰਾਂ 'ਚ ਜੁੱਤੀਆਂ ਪਾਈ ਫਿਰਨੇ ਹਾਂ, ਉਹਨਾਂ ਜੁੱਤੀਆਂ ਨੂੰ ਪੂਜ ਕੇ ਤੇ ਕੋਈ ਆਤਮਿਕ ਅਵਸਥਾ ਬਣਾ ਲਾਂਗੇ? ਇਹ ਸਾਰੀਆਂ ਗੱਲਾਂ ਗਹਿਰਾਈ 'ਚ ਵਿਚਾਰ ਕਰਨ ਵਾਲੀਆਂ ਨੇ। ਅੱਜ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।